ਸੁੰਨੇ ਸੁੰਨੇ ਰਾਵਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਏ। ਕੌਣ ਲਿਆਊਗਾ ਇਹੋ ਜਿਹਾ ਲਫ਼ਜ਼?
ਤੁਸੀਂ ਭਾਵੁਕ ਹੋ ਗਏ।
ਕੌਣ ਲਿਆਏਗਾ ਇਹੋ ਜਿਹਾ ਲਫ਼ਜ਼ ਲੱਭ ਕੇ?
ਤਾਂ ਇਸ ਵੇਲੇ ਮੇਰੇ ਨਾਲ Hans Raj Hans ਜੀ ਜੁੜੇ ਨੇ। ਹੰਸ ਜੀ, ਤੁਹਾਨੂੰ ਪਤਾ ਲੱਗਿਆ ਹੀ ਹੋਣਾ ਕਿ ਸੁਰਜੀਤ ਪਾਤਰ ਜੀ ਸਾਡੇ ਦਰਮਿਆਨ ਨਹੀਂ ਰਹੇ।
ਹਾਂਜੀ, ਉੱਠਦਿਆਂ ਪਹਿਲਾਂ ਸਭ ਤੋਂ ਭੈੜੀ ਖਬਰ ਇਹੋ ਹੀ ਪਤਾ ਲੱਗੀ ਹੈ ਜੀ। ਬਹੁਤ ਬਹੁਤ ਵੱਡਾ ਬੰਦਾ, ਬਹੁਤ ਅਜ਼ੀਮ ਸ਼ਖਸੀਅਤ। ਮੇਰੇ ਲਈ ਤਾਂ ਉਹ ਇੱਕ ਆਈਡੀਅਲ ਮੇਰੇ ਲਈ। ਮੈਂ ਤੇ ਸੋਚਦਾ ਸੀ ਕਿ ਜੇ ਮੈਂ ਸ਼ਿਵ ਕੁਮਾਰ ਨੂੰ ਨਹੀਂ ਵੇਖਿਆ, ਬਟਾਲਵੀ ਨੂੰ, ਪਾਸ਼ ਨੂੰ ਨਹੀਂ ਮਿਲ ਸਕਿਆ, ਚਲੋ ਪਾਤਰ ਸਾਹਿਬ ਨੂੰ ਤਾਂ ਬਹੁਤ ਮਿਲਦਾ। ਸ਼ਾਇਦ ਤੁਹਾਨੂੰ ਪਤਾ ਕਿ ਨਹੀਂ ਪਤਾ, ਪਹਿਲੀ ਵਾਰੀ ਰਿਕਾਰਡ ਉਹਨਾਂ ਨੂੰ ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣੇ। ਉਸ ਤੋਂ ਬਾਅਦ ਉਹ ਪਪੂਲਰ ਹੋ ਗਿਆ ਬਹੁਤ। ਪਹਿਲਾਂ ਉਹ ਮੁਸ਼ਾਇਰਿਆਂ ਵਿੱਚ ਹੀ ਗਾਉਂਦੇ ਹੁੰਦੇ ਸੀ, ਕਿਸੇ ਸਿੰਗਰ ਨੇ ਨਹੀਂ ਕਦੀ ਗਾਇਆ ਸੀ ਉਹਨਾਂ ਨੂੰ। ਮੈਂ ਪਹਿਲਾ ਬੰਦਾ ਸੀ ਜਿਹਨੂੰ ਮੈਂ ਸੁਣਿਆ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾਅ ਬਣ ਕੇ, ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਤੇ ਕਰ, ਕੋਲੋਂ ਲੰਘ ਜਾਨਾ ਹਨੇਰੀ ਕਦੀ ਵਾਹ ਬਣ ਕੇ।
ਵਾਹ।
ਗਸ਼ ਪੈ ਜਾਂਦੇ ਸੀ ਮੈਨੂੰ ਤਾਂ ਉਹ ਸੁਣ ਕੇ।
ਤੁਸੀਂ ਆਵਾਜ਼ ਵੀ ਦਿੱਤੀ, ਮੈਨੂੰ ਲੱਗਦਾ ਕਿ ਤੁਹਾਡੀ ਖੁਸ਼ਕਿਸਮਤੀ ਸੀ।
ਮੈਂ ਹੀ ਆਵਾਜ਼ ਸਭ ਤੋਂ ਪਹਿਲਾਂ ਮੈਨੂੰ ਰੱਬ ਨੇ ਆਵਾਜ਼ ਦਿੱਤੀ, ਮੈਂ ਪਾਤਰ ਨੂੰ ਆਵਾਜ਼ ਦਿੱਤੀ ਸਭ ਤੋਂ ਪਹਿਲਾਂ।
ਹੰਸ ਜੀ, ਕੋਈ ਆਖਰੀ ਮੁਲਾਕਾਤ ਜਾਂ ਕਦੇ ਫੋਨ ਤੇ, ਕਿਉਂਕਿ ਤੁਸੀਂ ਵੀ ਅੱਜ ਕੱਲ ਕੰਪੇਨ ਦੇ ਵਿੱਚ ਬਹੁਤ ਬਿਜ਼ੀ ਹੋ, ਅੱਜ ਕੱਲ ਦਾ ਸਮਾਂ ਨਹੀਂ ਮਿਲਦਾ ਹੋਵੇਗਾ ਕਦੇ ਕੋਈ?
ਨਹੀਂ, ਜਿੰਨਾ ਮੈਂ ਮਰਜ਼ੀ ਬਿਜ਼ੀ ਹੋਵਾਂ, ਸਾਹਿਤ ਨਾਲ ਸੰਗੀਤ ਨਾਲ ਤਾਂ ਜੁੜਿਆ ਰਹਿਣਾ। ਮੈਂ ਪਿੱਛੇ ਜਿਹਾ ਗਿਆ ਸੀ, ਬਹੁਤ ਦੇਰ ਅਸੀਂ ਬੈਠੇ ਰਹੇ ਉਹਨਾਂ ਦੇ ਘਰੇ ਹੀ। ਬਹੁਤ ਲੰਬਾ ਸਮਾਂ।
ਕਿੰਨਾ ਕੁ ਸਮਾਂ ਪਹਿਲਾਂ ਦੀ ਮੁਲਾਕਾਤ ਹੈ ਇਹ?
ਇਹ 2-3 ਮਹੀਨੇ ਪਹਿਲਾਂ ਦੀ ਗੱਲ ਹੈ, ਜਿਨ੍ਹਾਂ ਦਿਨ ਸੁਰਿੰਦਰ ਛਿੰਦਾ ਸਾਹਿਬ ਦੀ ਡੈਥ ਹੋਈ ਹੈ ਨਾ, ਉਦੋਂ ਮੈਂ ਲਗਾਤਾਰ ਲੁਧਿਆਣੇ ਜਾਂਦਾ ਸੀ। ਪਹਿਲਾਂ ਉਹਨਾਂ ਦਾ ਪਤਾ ਸ਼ਤਾ ਲੈਣ ਜਾਈਦਾ ਸੀ ਛਿੰਦਾ ਭਾਈ ਦਾ, ਫਿਰ ਇਹਨਾਂ ਨੂੰ ਫੋਨ ਕਰਕੇ ਇਹਨਾਂ ਨਾਲ ਬਹਿ ਜਾਣਾ। ਲੰਬਾ ਸਮਾਂ ਬੈਠੇ, ਲੱਗਦਾ ਹੀ ਨਹੀਂ ਸੀ ਕੋਈ ਉਹਨਾਂ ਦੇ ਕੋਈ ਕੈਨੇਡਾ ਤੋਂ ਆਏ ਹੋਏ ਸੀ ਫੈਨ ਵਗੈਰਾ ਦੋਸਤ। ਅਸੀਂ ਬੈਠੇ, ਲਾਸਟ ਮੁਲਾਕਾਤ ਉਹੀ ਆ ਕਿ ਖਾਣਾ ਵੀ ਬਣਾਇਆ ਸੀ ਭੈਣ ਜੀ ਨੇ, ਬੇਟਾ ਸੀ ਉਹਨਾਂ ਦਾ, ਉਹਨਾਂ ਨੇ ਸੁਣਾਇਆ ਬੇਟੇ ਨੇ। ਫਿਰ ਪਤਾ ਨਹੀਂ ਕੀ ਕੀ ਗੱਲਾਂ ਹੋਈਆਂ, ਮੇਰੇ ਖਿਆਲ 'ਚ ਨਹੀਂ। ਇੱਕੋ ਹੀ ਗੱਲ ਖਿਆਲ 'ਚ ਹੈ ਕਿ ਉਹ ਧਰੂ ਤਾਰਾ ਪੰਜਾਬੀ ਦਾ ਸਾਡੇ ਕੋਲ ਉਸ ਪਾਏ ਦਾ ਇੱਕ ਵੀ ਬੰਦਾ ਹੈ ਨਹੀਂ। ਤੇ ਬਹੁਤ ਵੱਡਾ ਨੁਕਸਾਨ ਹੈ, ਬਹੁਤ ਵੱਡਾ ਨੁਕਸਾਨ।
ਔਰ ਸੁਭਾਅ ਦੇ ਵਿੱਚ ਨਿਮਰਤਾ ਜਿੰਨੀ ਸੁਰਜੀਤ ਪਾਤਰ ਜੀ ਦੀ ਦੇਖੀ।
ਅਰੇ ਦਰਵੇਸ਼, ਦਰਵੇਸ਼ਾਨਾ ਤਬੀਅਤ ਦੇ ਬੰਦੇ ਸੀ।
ਇੱਕ ਵਾਰੀ ਭੈਣੀ ਸਾਹਿਬ, ਮੈਂ ਤਾਂ ਰੂਟੀਨ 'ਚ ਹੀ ਫਿਰਦਾ ਰਹਿੰਦਾ ਨਾ, ਮੇਰਾ ਸੁਭਾਅ ਆ। ਕਦੀ ਕਿਤੇ ਚੱਲ ਜਾਣਾ, ਕਦੀ ਕਿਤੇ, ਆਪਣਾ ਜਦੋਂ ਫੁਰਸਤ ਮਿਲੀ ਧਾਰਮਿਕ ਜਗ੍ਹਾ, ਭੈਣੀ ਸਾਹਿਬ ਹੈ ਨਾ ਸੁਣੀ ਹੋਣੀ ਜਗ੍ਹਾ।
ਜੀ। ਜੀ, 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 ਲੁਧਿਆਣੇ ਨੇੜੇ।
ਹਾਂ, ਉਹ ਸਤਿਗੁਰਾਂ ਤੋਂ ਬਾਅਦ ਮੈਂ ਘੱਟ ਜਾਣ ਲੱਗ ਪਿਆ। ਉੱਥੇ ਮੈਂ ਗਿਆ ਐਵੇਂ ਹੀ, ਮੈਂ ਕਿਹਾ ਵੇਖੀਏ ਕੀ ਮਾਹੌਲ ਹੈ। ਮੱਥਾ ਸ਼ੱਥਾ ਟੇਕ ਕੇ ਨਿਕਲਿਆ ਤੇ ਇਹ ਵੀ ਉੱਥੇ ਸਨ।
ਅੱਛਾ।
ਤੇ ਮੈਨੂੰ ਕਹਿਣ ਲੱਗੇ, ਹੁਣ ਫਿਰ ਮੈਂ ਕੈਬ ਨਹੀਂ ਮੰਗਾਉਂਦਾ, ਮੈਨੂੰ ਉੱਥੇ ਘਰ ਛੱਡ ਦਿਓ ਲੁਧਿਆਣੇ। ਮੈਂ ਕਿਹਾ ਮੇਰੀ ਤਾਂ ਲਾਟਰੀ ਆ, ਮੈਂ ਜਿਹੜੇ ਮਰਜ਼ੀ ਬੰਨੇ ਜਾਣਾ ਹੋਵੇ, ਮੈਂ ਆਪਾਂ ਮਤਲਬ ਮੇਰੇ ਲਈ ਇਸ ਤੋਂ ਵੱਡਾ ਕੀ ਹੈ ਕਿ ਅਸੀਂ ਸਫ਼ਰ ਕਰਾਂਗੇ, ਤੁਹਾਨੂੰ ਛੱਡਣਾ ਛੱਡਣਾ। ਫੇਰ ਉਹ ਵੀ ਬੜੀ ਮੁਲਾਕਾਤ, ਦੋ ਇਹ ਲਾਸਟ ਹੈ ਮੁਲਾਕਾਤਾਂ, ਬਾਕੀ ਤਾਂ ਬਹੁਤ ਜ਼ਿੰਦਗੀ 'ਚ ਮਿਲੇ ਅਸੀਂ।
ਔਰ ਹੰਸ ਜੀ, ਕੋਈ ਜਿਹੜੀ ਤੁਹਾਡੇ ਤਾਂ ਦਿਲ ਦੇ ਸਾਰੀਆਂ ਹੀ ਕਰੀਬ ਹੋਣਗੀਆਂ ਉਹਨਾਂ ਦੀਆਂ ਲਿਖਤਾਂ, ਪਰ ਕੋਈ ਦਿਲ ਦੇ ਜਿਹੜੀ ਬੇਹੱਦ ਕਰੀਬ ਅੱਜ ਇਸ ਮੌਕੇ ਤੇ, ਇਸ ਦੁੱਖ ਦੀ ਘੜੀ ਦੇ ਵਿੱਚ ਯਾਦ ਆਵੇ?
ਉਹ ਬਸ ਬੰਦਾ ਲੋਕਾਂ ਦਾ ਦਰਦ ਤਾਂ ਹੁੰਦਾ ਹੀ ਆ, ਆਪਣਾ ਦਰਦ ਤਾਂ ਹੁੰਦਾ ਹੀ ਆ, ਲੇਕਿਨ ਕਿਸੇ ਦਾ ਦਰਦ ਨੂੰ ਵੀ ਇਹੋ ਜਿਹਾ ਅਹਿਸਾਸਮੰਦ ਆਦਮੀ ਉਸੇ ਤਰ੍ਹਾਂ ਰਿਲੇਟ ਕਰਕੇ ਸ਼ਿੱਦਤ ਨਾਲ ਮਹਿਸੂਸ ਕਰਦਾ। ਵੇਖੋ ਨਾ, ਉਹੀ ਲਿਖ ਸਕਦਾ ਕਿ ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਜੋ ਉਹ ਜਦੋਂ ਦੇਸ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ।
ਓਹੋ।
ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਇੱਕ ਮੈਂ ਗੀਤ ਗਾਇਆ ਸੀ, ਉਹ ਤੇ ਮੈਨੂੰ ਲੱਗਦਾ ਹੁੰਦਾ ਸੀ ਮੇਰੇ ਲਈ ਮੈਂ ਹੀ ਆ ਉਹ, ਮੇਰੀ ਜ਼ਿੰਦਗੀ ਆ ਕਿ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਏ ਜੀ, ਬਾਕੀ ਸਭ ਖੈਰ ਏ।
ਵਾਹ।
ਨਿੱਕੇ ਜਿਹੇ ਪਿੰਡ ਵਿੱਚ ਨਿੱਕਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ। ਕੌਣ ਲਿਆਊਗਾ ਇਹੋ ਜਿਹਾ ਲਫ਼ਜ਼?
ਤੁਸੀਂ ਭਾਵੁਕ ਹੋ ਗਏ ਔਰ
ਕੌਣ ਲਿਆਏਗਾ ਇਹੋ ਜਿਹਾ ਲਫ਼ਜ਼ ਲੱਭ ਕੇ? ਕੱਚੀਆਂ ਸੀ ਕੰਧਾਂ, ਉਹਦਾ ਬੋੜਾ ਜਿਹਾ ਦਰ ਸੀ, ਅੰਮੀ ਮੇਰੀ ਚਿੰਤਾ ਤੇ ਬਾਪੂ ਮੇਰਾ ਡਰ ਸੀ। ਜਦੋਂ ਮੇਰੀ ਔਧ ਅਜੇ ਮਸਾਂ ਫੁੱਲ ਭਰ ਸੀ, ਉਦੋਂ ਤੋਂ ਹੀ ਸਾਡੇ ਨਾਲ ਖੁਸ਼ੀਆਂ ਦਾ ਵੈਰ ਏ। ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ।
ਵਾਹ, ਵਾਹ।
ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ। ਵੇਖ ਉਹਨਾਂ ਦਾ ਕਿੰਨਾ ਸ਼ੋਰ ਜਹਾਨ ਵਿੱਚ, ਤੂੰ ਜੋ ਸਾਨੂੰ ਚੁੱਪ ਚੁੱਪ ਆਵਾਜ਼ਾਂ ਮਾਰੀਆਂ। ਹਾਏ ਹਾਏ, ਕੀ ਕੀ ਦੱਸੀਏ ਭਾਜੀ, ਅਸੀਂ ਤਾਂ ਪੀ ਬੈਠੇ ਸੀ ਪਾਤਰ ਨੂੰ, ਪੀ ਬੈਠਾ ਮੈਂ, ਪੀਤਾ ਹੋਇਆ ਉਹਨੂੰ। ਮੈਂ ਤਾਂ ਸੋਚ ਵੀ ਨਹੀਂ ਸਕਦਾ ਜ਼ਿੰਦਗੀ 'ਚ ਕਦੀ ਕਿ ਉਹਦੇ ਤੋਂ ਬਿਨਾਂ ਪੰਜਾਬ ਕੀ ਹੈ। ਤੇ ਉਫ਼ ਤੋਬਾ, ਸੌਰੀ।
ਧੰਨਵਾਦ, ਧੰਨਵਾਦ ਹੰਸ ਜੀ।